ਝੋਨੇ ਦੀ ਬਿਜਾਈ ਵਾਲਾ ਕੀ ਕਹਿ ਰਹੇ ਨੇ, ਖੇਤੀ ਮਾਹਰ ਕੀ ਕਹਿ ਰਹੇ ਨੇ?
ਨਹੀਂ, ਦੇਖੋ, ਇਹਨਾਂ ਨੇ 1 ਤਰੀਕ ਕਰ ਦਿੱਤੀ। ਅੱਗੇ ਮੈਨੂੰ ਯਾਦ ਹੈ ਕਿ ਜਦੋਂ ਆਪਣੇ ਇੱਧਰ ਸੇਮ ਦਾ ਬੜਾ ਜ਼ੋਰ ਸੀਗਾ 2007-8 ਚ, ਸ਼ਾਇਦ ਇਹ ਫੈਸਲਾ ਕੀਤਾ ਗਿਆ ਸੀਗਾ ਕਿ 10 ਜੂਨ ਤੋਂ ਪਹਿਲਾਂ ਝੋਨਾ ਨਹੀਂ ਲੱਗੂਗਾ।
ਹੂੰ
ਫਿਰ ਉਸ ਤੋਂ ਬਾਅਦ ਹੁਣ ਬਹੁਤ ਰੌਲਾ ਪੈਂਦਾ, ਤੁਹਾਨੂੰ ਪਤਾ ਮੋਇਸਚਰ ਦਾ, ਜਦੋਂ ਝੋਨਾ ਪੱਕ ਜਾਂਦਾ ਹੈ।
ਹੂੰ ਜੀ।
ਤਾਂ ਐਤਕੀ ਮਾਨ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਝੋਨਾ ਜਿਹੜਾ ਉਹ ਬਈ 1 ਤੋਂ ਲਾਗੂ ਕਰਾਂਗੇ ਤੇ ਪੜਾਅ ਦਰ ਪੜਾਅ, ਮਤਲਬ ਕਿ 10-15 ਤੱਕ ਡਨ ਕਰ ਦਿਓ ਜੀ, ਜਿਹੜਾ ਕਿ ਅੱਗੇ ਬਹੁਤ ਕਹਿ ਲਓ ਕਿ ਜੂਨ ਮਹੀਨਾ ਤਕਰੀਬਨ ਸਾਰਾ ਚਲੇ ਜਾਂਦਾ ਸੀਗਾ।
ਹੂੰ ਜੀ।
ਚਲੋ, ਹੁਣ ਜਿਹੜੇ ਖੇਤੀ ਮਾਹਰ ਨੇ ਇਹਨਾਂ ਦੇ, ਉਹਨਾਂ ਨੇ ਸਰਕਾਰ ਨੂੰ ਫਿਰ ਰਿਪੋਰਟ ਭੇਜਤੀ ਹੈ ਕਿ ਤੁਸੀਂ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹੋ, ਕਿ ਪਾਣੀ ਦੇ ਲਿਹਾਜ਼ ਨਾਲ ਜਿਹੜਾ ਪੰਜਾਬ ਪਹਿਲਾਂ ਹੀ ਬਹੁਤ ਸੈਂਸਿਟਿਵ ਹੈ, ਨਾਜ਼ੁਕ ਦੌਰ 'ਚ ਹੈ, ਕਿ ਤੁਸੀਂ ਇੱਦਾਂ ਨਾ ਕਰੋ ਤੇ ਬਿਹਤਰ ਹੋਏਗਾ।
ਹੂੰ ਹੂੰ ਜੀ। ਹੂੰ
ਹਾਲਾਂਕਿ ਮੌਨਸੂਨ ਐਤਕੀ ਅੱਛਾ ਦੱਸੀਦਾ ਹੈ ਕਿ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਏਗਾ ਕਿ ਜੋ ਸਟੇਟਾਂ ਕਹਿ ਲਓ ਅਬਵ ਨਾਰਮਲ 'ਚ ਨੇ, ਪੰਜਾਬ ਉਹਨਾਂ 'ਚ ਸ਼ਾਮਲ ਹੈ।
ਜੀ। ਹੂੰ
ਮਤਲਬ ਕਿ ਆਮ ਮਾਨਸੂਨ ਦੇ ਨਾਲੋਂ ਜ਼ਿਆਦਾ ਮੀਂਹ ਜਿਹੜੇ ਆ ਪੰਜਾਬ 'ਚ ਪੈਣ ਦੀ ਸੰਭਾਵਨਾ ਹੈ।
ਜੀ।
ਪਰ ਆਪਣੇ ਮੌਨਸੂਨ ਪਹੁੰਚਦਾ ਅਖੀਰ 'ਚ ਹੈ ਨਾ, ਇਹ ਵੀ ਇੱਕ ਦਿੱਕਤ ਹੈ।
ਹੂੰ ਬਿਲਕੁਲ।
ਤਾਂ ਆਪਾਂ ਨੂੰ ਕਈ ਵਾਰ ਜੁਲਾਈ ਪਹਿਲੇ ਜਾਂ ਦੂਜੇ ਹਫ਼ਤੇ ਤੱਕ ਵੀ ਇੰਤਜ਼ਾਰ ਕਰਨਾ ਪੈਂਦਾ।
ਹੂੰ
ਇਹਦਾ ਮਤਲਬ ਹੈ ਕਿ ਜੇ ਮੰਨ ਲਓ ਉਹ ਦਿਨ ਡਰਾਈ ਚਲੇ ਗਏ, ਹਫ਼ਤੇ ਉਹ ਡਰਾਈ ਚਲੇ ਗਏ, ਤਾਂ ਬਹੁਤ ਜ਼ਿਆਦਾ ਪਾਣੀ ਸਾਨੂੰ ਉੱਥੋਂ ਕੱਢਣਾ ਪੈਣਾ ਧਰਤੀ ਹੇਠੋਂ।
ਜੀ। ਜੀ। ਹੂੰ
ਤਾਂ ਇਸੇ ਚੀਜ਼ ਦੇ ਮੱਦੇਨਜ਼ਰ ਸ਼ਾਇਦ ਉਹਨਾਂ ਨੇ ਅਸਹਿਮਤੀ ਪ੍ਰਗਟਾਈ ਹੈ ਕਿ ਮਾਨ ਸਾਹਿਬ ਅਜਿਹਾ ਤੁਸੀਂ ਨਾ ਕਰੋ। ਹੁਣ ਗੱਲ ਫਿਰ ਉਹੀ ਹੈ ਕਿ ਕੀ ਤੁਸੀਂ ਇਸ ਤਰ੍ਹਾਂ ਦੀ ਜੇ ਡੇਟ ਮੁਕੱਰਰ ਕਰਦੇ ਹੋ ਤਾਂ ਇਹੋ ਜਿਹੇ ਮਾਹਰਾਂ ਦੀ ਸਲਾਹ ਨਹੀਂ ਲੈਂਦੇ?
ਜੀ। ਹੂੰ
ਦੂਜੀ ਚੀਜ਼ ਕਿ ਭਾਈ ਮੈਂ ਜਿਹੜੀ ਗੱਲ ਲੰਬੇ ਸਮੇਂ ਤੋਂ ਕਹਿ ਰਿਹਾ, ਕੋਈ ਬੰਦਾ ਉਹ ਗੱਲ ਸੁਣ ਕੇ ਨਹੀਂ ਰਾਜੀ।
ਹੂੰ
ਕੋਈ ਕਿਸਾਨ ਲੀਡਰ, ਕੋਈ ਸਾਡਾ ਆ ਕਿਸਾਨ ਪੱਖੀ ਲੀਡਰ ਜਿਹੜਾ ਰਾਜਨੀਤਿਕ ਹੋਵੇ, ਕੋਈ ਉਸ ਗੱਲ ਤੇ ਕੰਨ ਨਹੀਂ ਧਰਦਾ।
ਜੀ। ਹੂੰ ਹੂੰ
ਮੈਂ ਇੱਕ ਗੱਲ ਪਿਛਲੇ ਵਾਰੇ ਜਦੋਂ ਝੋਨੇ ਦਾ ਰੌਲਾ ਪਿਆ ਸੀ, ਮੈਂ ਕਿਹਾ ਸੀਗਾ ਕਿ FCI ਦੇ ਜਿਹੜੇ ਨੋਰਮਸ ਨੇ ਉਹ 2007 ਤੋਂ ਬਾਅਦ ਉਹ ਅਪਡੇਟਡ ਹੋਏ ਨਹੀਂ, ਜਦ ਕਿ ਪਿਛਲੇ 10-12 ਸਾਲ ਤੋਂ ਕਲਾਈਮੇਟ ਚੇਂਜ ਨੇ ਬਹੁਤ ਅਸਰ ਪਾਇਆ ਸੰਸਾਰ 'ਚ।
ਹੂੰ ਹੂੰ ਜੀ ਬਿਲਕੁਲ।
ਤੇ ਅਸੀਂ ਵੀ ਤੇ ਸੰਸਾਰ 'ਚ ਰਹਿੰਦੇ ਹਾਂ, ਅਸੀਂ ਕਿਹੜਾ ਸੰਸਾਰ ਤੋਂ ਕੋਈ ਅੱਡ ਕੋਈ ਆਪਦਾ ਕੋਈ ਬਣਾਇਆ ਮਹਾਂਦੀਪ ਹੈ?
ਜੀ। ਸਾਡਾ ਕਿਹੜਾ ਵੱਖਰਾ ਸੰਸਾਰ ਹੈ ਕੋਈ।
ਹਾਂਜੀ, ਸਾਡਾ ਕਿਹੜਾ ਵੱਖਰਾ ਸੰਸਾਰ ਆ।
ਜੀ। ਹੂੰ
ਤਾਂ ਗੱਲ ਇਹ ਆ ਕਿ ਜਦੋਂ ਚੀਜ਼ਾਂ ਤੇਜ਼ੀ ਨਾਲ ਬਦਲ ਰਹੀਆਂ, ਮੌਸਮ ਦੇ ਪੈਟਰਨ ਬਦਲ ਰਹੇ ਆ, ਤਾਂ ਤੁਹਾਡੀ ਡਿਮਾਂਡ ਤੇ ਮੁੱਖ ਤੌਰ ਤੇ ਇਹ ਹੋਣੀ ਚਾਹੀਦੀ ਆ ਕਿ ਜਿਹੜੇ FCI ਦੇ ਨੋਰਮਸ ਨੇ ਉਹਨਾਂ ਨੂੰ ਚੇਂਜ ਕਰੋ ਜੀ, ਕਲਾਈਮੇਟ ਚੇਂਜ ਦੇ ਹਿਸਾਬ ਨਾਲ, ਇਲਾਕੇ ਦੇ ਹਿਸਾਬ ਨਾਲ।
ਹੂੰ ਜੀ। ਬਿਲਕੁਲ। ਹੂੰ
ਤੁਸੀਂ ਮੈਨੂੰ ਦੱਸ ਦਿਓ, ਕਿਸੇ ਕਿਸਾਨ ਨੇਤਾ ਦੇ ਮੂੰਹ ਕਦੇ ਗੱਲ ਸੁਣੀ ਆ? ਸਿੰਗਲ ਕੋਈ ਨਾਮ ਦੱਸ ਦਿਓ ਮੈਨੂੰ ਕਿ ਇਸ ਬੰਦੇ ਨੇ ਇਹ ਡਿਮਾਂਡ ਰੱਖੀ ਹੋਵੇ ਜਾਂ ਲੋਕਾਂ ਨੂੰ ਜਾਗਰਤ ਕੀਤਾ ਹੋਵੇ ਜਾਂ ਸਾਡੀ ਸਰਕਾਰ ਤੇ ਦਬਾਅ ਬਣਾਇਆ ਹੋਵੇ ਕਿ ਮੰਗ ਕਰੋ।
ਹੂੰ ਜੀ। ਹੂੰ
ਤੁਸੀਂ ਸਿੰਗਲ ਕਿਸੇ ਆਮ ਪੋਲੀਟੀਕਲ ਨੇਤਾ ਦਾ ਨਾਮ ਲੈ ਦਿਓ ਕਿ ਕਿਸੇ ਨੇ ਇਹ ਮੁੱਦਾ ਚੁੱਕਿਆ ਹੋਵੇ।
ਜੀ ਜੀ। ਹੂੰ
ਤਾਂ ਸਮੱਸਿਆ ਇਹ ਆ ਜਾਂਦੀ ਹੈ ਕਿ ਝੋਨਾ ਜਿੰਨਾ ਲੇਟ ਲਾਓਗੇ, ਮੋਇਸਚਰ ਦੀ ਦਿੱਕਤ ਆਏਗੀ, ਤੇ ਜੇ ਨੋਰਮਸ ਦੇ ਵਿੱਚ ਥੋੜੀ ਢਿੱਲ ਮਿਲ ਜਾਵੇ, ਮੋਇਸਚਰ ਦਾ ਹੀ ਰੌਲਾ ਪੈਂਦਾ ਹੈ ਨਾ, ਤਾਂ ਸਾਡਾ ਪਾਣੀ ਵੀ ਬਚੂਗਾ, ਝੋਨਾ ਵੀ ਸਾਡਾ ਜਿਹੜਾ ਮਾਰਕੀਟਿੰਗ ਦੇ ਵਿੱਚ ਉਹਨੂੰ ਦਿੱਕਤ ਨਹੀਂ ਆਊਗੀ।
ਗੱਲ ਹੀ ਨਹੀਂ ਹੋਈ ਨਾ ਇਸ ਵਿਸ਼ੇ ਤੇ। ਆਏਗੀ, ਉਹ ਬਾਅਦ ਚ ਪ੍ਰੋਬਲਮ ਆ ਜਾਂਦੀ। ਹੂੰ। ਜੀ। ਬਿਲਕੁਲ।
ਸੋ ਮੈਂ ਲੰਮਾ ਨਹੀਂ ਜਾਂਦਾ ਕਿਸਾਨੀ ਦੇ ਮੁੱਦੇ ਤੇ। ਕੀ ਹੋਇਆ, ਕਹਿੰਦੇ ਜੰਜ ਚੜ੍ਹੇ ਨਹੀਂ ਜੰਜਾਂ ਚੜ੍ਹਦੀਆਂ, ਤੇ ਵੇਖਿਆ ਹੁਣ ਤੇ ਜੰਜ ਚੜ੍ਹ ਵੀ ਗਏ ਆ।
ਹੂੰ। ਜੀ।
ਮਤਲਬ ਕਿ ਕੀ ਹੋਇਆ ਜੀ, ਹੁਣ ਵਾਹੀ ਆਪ ਨਹੀਂ ਕਰਦੇ ਪਰ ਸਭ ਕੁਝ ਜਾਣਦੇ ਆ ਜੀ, ਠੀਕ ਹੈ ਨਾ।
ਬਿਲਕੁਲ, ਉਹ ਆਸਾ ਪਾਸਾ ਤੇ ਆਪਣਾ ਉਹੀ ਉਸੇ ਮਾਹੌਲ 'ਚ ਜੰਮੇ ਪਲੇ ਵੇਖਣਾ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਮੋਟੇ ਤੌਰ ਤੇ ਇਹ ਗੱਲਾਂ ਕਰਨੀਆਂ ਨੇ ਨਾ, ਸਾਨੂੰ ਬਹੁਤ ਜ਼ਿਆਦਾ ਖੇਤੀ ਆਧਾਰਿਤ ਜਦੋਂ ਤੁਹਾਡੇ ਕੋਲ ਕਹਿ ਲਓ ਆਰਥਿਕਤਾ, ਤਾਂ ਬਹੁਤ ਜ਼ਿਆਦਾ ਸਾਨੂੰ ਸੰਵੇਦਨਸ਼ੀਲ ਤੇ ਬਹੁਤ ਡੂੰਘਾ ਸੋਚਣ ਦੀ ਜ਼ਰੂਰਤ ਹੈ ਜੀ।
ਹੂੰ, ਬਿਲਕੁਲ ਬਿਲਕੁਲ।
ਸਾਡਾ ਪਾਣੀ ਵੀ ਬਚੇ, ਸਾਡੀ ਆਰਥਿਕਤਾ ਵੀ ਬਚੇ। ਹੌਲੀ ਹੌਲੀ ਮੈਂ ਜਿਵੇਂ ਕਿਹਾ ਕਿ ਡਾਈਵਰਸੀਫਿਕੇਸ਼ਨ ਤੇ ਭੁੱਲ ਜਾਓ, ਜਿੰਨਾ ਚਿਰ ਇਹ ਸਿਉਂਕ ਲੱਗੀ ਹੈ ਨਾ, ਮਾਫ ਕਰਨਾ, ਉਹਦੇ ਵਿੱਚ ਕਈ ਮੈਂ ਹੁਣ ਸੱਜੇ ਖੱਬੇ ਵਿਚਾਰਧਾਰਕ ਵੀ ਗਿਣੂੰਗਾ, ਪੱਤਰਕਾਰ ਵੀ ਵਿੱਚ ਰੱਖ ਲਓ ਕੁਛ ਉਹਨਾਂ ਚੀਜ਼ਾਂ ਦੇ ਵਿੱਚ, ਉਹ ਮਤਲਬ ਕਿ ਡਰਦੇ ਜਾਂ ਕਹਿ ਲਓ ਕਿ ਕੁਝ ਵਿਚਾਰਧਾਰਕ ਚੀਜ਼ਾਂ ਹੁੰਦੀਆਂ ਨੇ, ਉਹ ਬਸ ਉਧਰ ਨੂੰ ਦੱਬੀ ਤੁਰੇ ਆਉਂਦੇ ਆ।
ਹੂੰ। ਜੀ। ਹੂੰ। ਜੀ। ਹੂੰ।
ਜਦ ਇਹਨਾਂ ਚੀਜ਼ਾਂ ਦੇ ਹੱਲ ਲੱਭਣ ਬੈਠੋਗੇ ਤਾਂ ਤੁਹਾਨੂੰ ਸਭ ਤੋਂ ਵੱਡੀ ਚੋਰੀ ਚਕਾਰੀ ਹੈ ਜਿਹੜੀ, ਦੂਜਾ ਕਿ ਜੇ ਹੱਲ ਲੱਭੋਗੇ ਤਾਂ ਤੁਹਾਨੂੰ ਅੱਜ ਦੇ ਦੌਰ ਦੇ ਹਿਸਾਬ ਨਾਲ ਸੋਚਣਾ ਪਊਗਾ, ਆਧੁਨਿਕ ਢੰਗ ਦੇ ਨਾਲ ਜੀ।
ਜੀ। ਜੀ ਜੀ ਜੀ, ਬਿਲਕੁਲ ਮਿੰਟੂ ਜੀ, ਉਹੀ ਆ ਕਿ ਖੇਤੀ ਮਾਹਰਾਂ ਜਿਹੜੇ ਵਿਚਾਰੇ ਬਾਅਦ ਚ ਕੁਛ ਕਹਿੰਦੇ ਆ, ਬਾਅਦ ਚ ਦੱਸਦੇ ਆ, ਉਹਨਾਂ ਦੀ ਸਲਾਹ ਪਹਿਲਾਂ ਲੈ ਲਈ ਜਾਵੇ ਤੇ ਗੱਲ ਹੋ ਜਾਵੇ।
ਨਹੀਂ, ਹੁਣ ਕਿਸਾਨ ਕੀ ਕਰੇ ਮੈਨੂੰ ਦੱਸੋ ਕਿ ਸ਼ੈਲਰ ਜਿਹੜਾ ਕਹਿੰਦਾ ਕਿ ਭਾਈ ਆਹ ਬੀਜੋ ਝੋਨਾ ਤਾਂ ਚੱਕਾਂਗੇ, ਉਹ ਕਹਿੰਦੇ ਨਾ ਨਾ ਜੀ ਇਹ ਅਸੀਂ ਬੀਜਣ ਨਹੀਂ ਦੇਣਾ।
ਹੂੰ। ਜੀ। ਹੂੰ।
ਜਿਹੜੇ ਉਹ ਬੀਜਾ ਰਹੇ ਆ ਸ਼ੈਲਰ ਕਹਿੰਦੇ ਅਸੀਂ ਚੱਕਣਾ ਨਹੀਂ, ਫਿਰ ਲਾ ਲਓ ਹਿਸਾਬ।
ਜੀ, ਕਿਸਾਨ ਵਿਚਾਰਾ ਕਿੱਧਰ ਜਾਵੇ?
ਤੱਕ ਮੈਂ ਤੁਹਾਨੂੰ ਕੀ ਕਿਹਾ ਸਾ, ਫਿਰ ਉਹੀ ਗੱਲ, 36 ਵਾਰ ਲਿਓ ਉੱਥੇ, 36 ਵਾਰ ਮੇਰਾ ਉਹ ਜਵਾਬ ਹੋਏਗਾ ਕਿ ਇਹਨੂੰ ਖਾਦੇ ਤੋਂ ਬਗੈਰ ਇਹ ਜਿਹੜੇ ਪਰਜੀਵੀ ਨੇ ਇਹਨਾਂ ਨੂੰ ਬਚਣਾ ਹੀ ਕੋਈ ਨਹੀਂ ਹੈ।
ਹੂੰ। ਮੁੜ ਕੇ ਉੱਥੇ ਆਉਂਦੇ। ਹੂੰ। ਜੀ ਜੀ।